ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਚਿੰਤਕ dr pyare lal garg ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ jalandhar ਜ਼ਿਮਨੀ ਚੋਣ ਨੂੰ ਲੈ ਕੇ ਦੋਨਾਂ ਅਕਾਲੀ ਦਲਾਂ ਦੇ ਵਿੱਚ, ਦੋ ਅਕਾਲੀ ਧੜਿਆਂ ਦੇ ਵਿੱਚ ਘਮਸਾਨ ਮਚਿਆ ਹੋਇਆ। ਅੱਜ ਪ੍ਰੋਫੈਸਰ prem singh chandumajra, bibi jagir kaur, ਜਿਹੜਾ ਇੱਕ ਹੋਰ ਆਗੂ ਵਡਾਲਾ, ਉਹਨਾਂ ਦੀ ਅਗਵਾਈ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਉਹਦੇ ਵਿੱਚ ਉਹਨਾਂ ਨੇ ਅਕਾਲੀ ਦਲ ਬਾਦਲ ਦੇ ਉੱਪਰ ਦੋਸ਼ ਲਾਇਆ ਵੀ ਉਹ ਸਾਰੀ ਜਿਹੜੀ ਆ ਹਾਲਤ ਆ ਉਹਨੂੰ ਵਿਗਾੜ ਰਿਹਾ। ਉਹਨਾਂ ਨੇ ਜਿਹੜਾ ਫੈਸਲਾ ਕੀਤਾ ਉਹਨਾਂ ਦਾ ਗਲਤ ਫੈਸਲਾ, ਇਹਦੇ ਉੱਪਰ ਉਹਨਾਂ ਨੇ sukhbir badal ਦੇ ਉੱਪਰ ਕਾਫੀ ਦੋਸ਼ ਲਾਏ ਆ। ਤੇ ਇਸ ਤੋਂ ਬਾਅਦ ਥੋੜੀ ਦੇਰ ਬਾਅਦ akali dal ਵੀ ਆਪਣੀ ਪ੍ਰੈਸ ਕਾਨਫਰੰਸ ਕਰਕੇ ਇਹਨਾਂ ਦੋਸ਼ਾਂ ਦਾ ਮੋੜਵਾਂ ਜਵਾਬ ਦੇਗਾ। ਵੈਸੇ ਦੋਨਾਂ ਧੜਿਆਂ ਦੇ ਵਿੱਚ ਕਸ਼ਮਕਸ਼ ਅੱਜ ਨਵੀਂ ਨਹੀਂ ਗੀ, ਪਿਛਲੇ ਕੁਝ ਦਿਨਾਂ ਤੋਂ ਤੇਜ਼ ਹੋ ਰਹੀ ਹੈ। ਤੇ ਇੱਕ ਦਿਨ ਪਹਿਲਾਂ shiromani akali dal ਦੀ ਜਿਹੜੀ ਵਰਕਿੰਗ ਕਮੇਟੀ ਆ ਉਹਨਾਂ ਨੇ ਵੀ ਕਾਫੀ ਤਿੱਖੀ ਲਾਈਨ ਲਈ ਹੈ। ਤੇ ਡਾਕਟਰ ਸਾਹਿਬ, ਇਹ ਜਿਹੜਾ ਜੋ ਕੁਝ ਕਸ਼ਮਕਸ਼ ਹੋ ਰਹੀ ਹੈ, ਜੋ ਰਫੜ ਪਿਆ ਹੋਇਆ, ਇਹ ਕਿੱਧਰ ਨੂੰ ਜਾਏਗਾ? akali dal ਹੋਰ ਰਸਾਤਲ ਵੱਲ ਨੂੰ ਨਹੀਂ ਜਾਏਗਾ?
ਠੀਕ ਹੈ, ਜਦ ਇੱਕ ਹੁੰਦਾ ਹੈ ਵੀ ਜੇ ਤੁਸੀਂ ਕਿਸੇ ਹਾਰ 'ਚ ਹੋਵੋ, ਕਿਸੇ ਤਕਲੀਫ 'ਚ ਹੋਵੋ, ਉਦੋਂ ਇੱਕ ਤਾਂ ਮਨ ਨਹੀਂ ਹਾਰੀਦਾ, ਇੱਕ ਇੱਕਾ ਨਹੀਂ ਛੱਡੀਦਾ। ਉਹ ਹੁਣ ਹਾਰ ਕੇ ਇੱਕ ਤਾਂ ਸਾਰੇ ਨਿਸਰ ਹੋਏ ਪਏ ਨੇ ਵੀ ਯਾਰ ਹੁਣ ਅਸੀਂ ਹਾਰ ਗਏ, ਹੁਣ ਤਾਂ ਬੁਰਾ ਹਾਲ ਹੋ ਗਿਆ, ਹੁਣ ਤਾਂ 13% ਵੋਟ ਰਹਿ ਗਈ। ਉਹਦਾ ਠੀਕਰਾ ਭੰਨਣਾ, ਉਹ ਠੀਕਰਾ ਆਪਦੇ ਪ੍ਰਧਾਨ ਦੇ ਜਿਵੇਂ ਭੰਨੋ। ਹੁਣ ਐਂ ਤਾਂ ਹੈ ਨਹੀਂ ਵੀ ਹਾਰ ਤੋਂ ਪਹਿਲਾਂ ਪ੍ਰਧਾਨ ਨੂੰ ਬਦਲਣ ਦੀ ਝੁੰਡਾ ਕਮੇਟੀ ਜਿਹੜੀ ਸੀ ਉਹਨੇ ਪਹਿਲਾਂ ਹੀ ਕਿਹਾ ਸੀ ਵੀ ਪ੍ਰਧਾਨ ਬਦਲ ਦਿਓ ਜੇ ਇਹ ਗੱਲ ਕਹਿਣੀ ਹੋਵੇ। ਦੂਜੀ ਗੱਲ ਇਹ ਨਹੀਂ ਹੈ ਕੱਲ ਕੱਲ ਪ੍ਰਧਾਨ ਕਰਕੇ ਹੈਗਾ ਸਾਰਾ ਕੁਝ ਹੋ ਰਿਹਾ ਤੇ ਬਾਕੀ ਕੀ ਕਰਦੇ ਨੇ, ਐਡੇ ਮੈਂਬਰ ਨੇ, ਇੰਨੇ ਨੇ। ਸੋ ਇਹ ਇੱਕ ਬਹਾਨਾ ਹੁੰਦਾ ਵੀ ਤੁਸੀਂ ਕਿਤੇ ਬਹਾਨੇਬਾਜ਼ੀ ਕਰੋ ਤੇ ਇਹਨਾਂ ਦੀ ਜਿਹੜਾ ਆਪਸੀ ਫੁੱਟ ਹੈ ਇਹ ਹੋਰ ਜ਼ਿਆਦਾ ਰਸਾਤਲ ਵੱਲ ਨੂੰ ਲੈ ਕੇ ਜਾਏਗੀ। ਪਰ ਇਹ ਦੋ ਧੜੇ ਇੱਕ ਤਰੀਕੇ ਦੇ ਨਾਲ ਇਸ ਤਰ੍ਹਾਂ ਚੱਲ ਰਹੇ ਨੇ। ਇੱਕ ਧੜਾ ਜਿਹੜਾ ਉਹ akali dal ਦਾ ਜਿਹੜਾ ਨਵਾਂ ਬਣ ਰਿਹਾ ਉਹ ਕੋਸ਼ਿਸ਼ ਜ਼ਿਆਦਾ ਕਰ ਰਿਹਾ ਕਿ ਉਹ ਬੀਜੇਪੀ ਦੇ ਨਾਲ ਜਾਵੇ, ਕਿਉਂਕਿ ਉਹਨਾਂ ਚੋਂ ਕਈ ਬੰਦੇ ਤਾਂ ਪਹਿਲਾਂ ਹੀ ਬੀਜੇਪੀ ਦੇ ਨਾਲ ਨੇ ਜਾਂ ਨਾਲ ਰਹੇ ਨੇ। ਤੇ ਦੂਜਾ ਧੜਾ ਜਿਹੜਾ ਉਹ ਅਕਾਲੀ ਬੀਜੇਪੀ ਨਾਲੋਂ ਥੋੜ੍ਹਾ ਜਿਹਾ ਨਿਖੇੜੇ ਕਰਨ ਵੱਲ ਨੂੰ ਵਧਿਆ ਹੈ। ਉਹ ਵੀ ਅਜੇ ਉਹਨਾਂ ਨਾਲ ਨੌ ਮਾਸ ਦਾ ਰਿਸ਼ਤਾ, ਮੈਨੂੰ ਲੱਗਦਾ ਨੌ ਨੌ ਕੱਟੇ ਨੇ, ਜੇ ਮਾਸ ਹੈਗਾ ਨਾਲ।
ਅੱਛਾ।
ਸੋ ਇਸ ਕਰਕੇ ਇਹਦੇ ਵਿੱਚ ਜਿਹੜੇ ਝਗੜਾ ਹੈ, ਝਗੜਾ ਇਹ ਹੱਲ ਇੱਕ ਪਾਸੇ ਵੱਲ ਨੂੰ, ਚੋਣ ਦਾ ਕੋਈ ਫਰਕ ਨਹੀਂ ਪੈਂਦਾ। ਇੱਕ ਚੋਣ ਜਿਹੜੀ ਬਾਈ ਇਲੈਕਸ਼ਨ ਹੋਣੀ ਹੈ ਉਸੇ ਦੇ ਉੱਤੇ, ਕਿਉਂਕਿ ਇਹ ਚੋਣਾਂ ਨੂੰ ਤਰਜੀਹ ਦੇਣ ਲੱਗੇ ਸਿਰਫ ਵੀ ਚੋਣ ਜਿੱਤਣਾ ਹਾਰਨਾ, ਪੰਜਾਬ ਦੇ ਲੋਕਾਂ ਨੂੰ ਕੀ ਫਰਕ ਪੈਂਦਾ, ਲੜੀ ਜਾਣ ਆਪਸ ਵਿੱਚ। ਇਹ ਲੋਕਾਂ ਨੂੰ ਤਾਂ ਇਹ 'ਚੋਂ ਕੁਛ ਮਿਲਣਾ ਨਹੀਂ। ਜੇ ਲੋਕਾਂ ਨੂੰ ਪੰਜਾਬ ਦੇ ਜਿਹੜੇ ਮਸਲੇ ਨੇ ਉਹਦੀ ਤਾਂ ਗੱਲ ਨਹੀਂ ਕਰਦੇ। ਤੁਸੀਂ ਜਿੰਨਾ ਚਿਰ ਇੱਕ ਪ੍ਰੋਗਰਾਮ ਲੈ ਕੇ ਇੱਕ ਆਪਾਂ ਕਹਾਂਗੇ ਫਲਸਫੇ ਨੂੰ ਲੈ ਕੇ, ਸਿੱਖਾਂ ਦਾ ਇੱਕ ਫਲਸਫਾ ਹੈ, ਸਿੱਖੀ ਦਾ ਜਿਹੜਾ ਫਲਸਫਾ ਭਾਈ ਲਾਧੂਆਂ ਦਾ ਫਲਸਫਾ ਹੈ। ਤੁਸੀਂ ਮਲਕ ਭਾਗੋਂ ਦੇ ਨਾਲ ਖੜੇ ਹੋਵੋਗੇ ਤੇ ਤੁਸੀਂ ਸਾਰੇ ਕਾਸੇ ਦੇ ਉੱਤੇ ਕਬਜ਼ਾ ਕਰਨਾ ਚਾਹੋਗੇ, ਇਹ ਤਾਂ ਭੁੱਖ ਤੁਹਾਡੀ ਸਿਆਸੀ ਭੁੱਖ, ਅਹੁਦੇ ਦੀ ਭੁੱਖ ਤੇ ਵਪਾਰ ਦੀ ਭੁੱਖ ਤਾਂ ਕਦੇ ਖਤਮ ਨਹੀਂ ਹੋਣੀ। ਬਾਬੇ ਨਾਨਕ ਨੇ ਐਵੇਂ ਥੋੜ੍ਹਾ ਕਿਹਾ, ਭੁੱਖਿਆਂ ਭੁੱਖ ਨਾ ਉਤਰੇ ਜੇ ਬੰਨਾ ਪੁਰੀਆਂ ਭਾਰ। ਤੇ ਇਹ ਭੁੱਖ ਤਾਂ ਤੁਹਾਡੀ ਉਤਰਨੀ ਨਹੀਂ, ਫਿਰ ਤੁਸੀਂ ਲੋਕਾਂ ਦਾ ਕੀ ਕਰਨਾ? ਸੋ ਇਸ ਕਰਕੇ ਫੇਰ ਤਾਂ ਇਹਨਾਂ ਦਾ ਉਹ ਗੱਲ ਹੋ ਗਈ, ਭੇਖ ਦਿਖਾਵੇ ਜਗਤ ਕੋ ਲੋਗਨ ਕੋ, ਲੋਕਾਂ ਨੂੰ ਬਸ ਕਰਨ ਵਾਸਤੇ ਦੋਨੇ ਧਿਰਾਂ ਫਿਰ ਚਾਹੀ ਹੁੰਦੀਆਂ। ਪਰ ਮੈਨੂੰ ਇਹ ਲੱਗਦਾ ਵੀ ਜਿਹੜੀ ਤੁਸੀਂ ਪ੍ਰੈਸ ਕਾਨਫਰੰਸ ਦੀ ਗੱਲ ਕਰੀ ਆ, ਉਹ ਲੋਕ ਪਹਿਲਾਂ ਤਾਂ ਉਹ ਖੁੱਲ੍ਹ ਕੇ ਬੋਲਦੇ ਹੀ ਨਹੀਂ ਸੀਗੇ। Jalandhar ਮੀਟਿੰਗ ਕਰੀ, ਉੱਥੇ ਤਾਂ ਬੋਲੇ ਹੀ ਨਹੀਂ। ਇੱਥੇ ਆ ਕੇ ਹੁਣ ਬੋਲੇ ਨੇ, ਕਿਉਂਕਿ ਉਹਨਾਂ ਨੇ ਕਹਿਤਾ ਵੀ ਅਸੀਂ ਤਾਂ ਉਹਦਾ ਮੰਨਦੇ ਨਹੀਂ ਹੈਗੇ, ਅਸੀਂ ਉਹਨੂੰ ਸਮਰਥਨ ਨਹੀਂ ਕਰਦੇ। ਤੇ ਜਦ ਉਹ ਧੜਾ ਹੀ ਵੱਖਰਾ ਬਣਾ ਰਹੇ ਨੇ, ਤੇ ਚੋਣ ਕਮਿਸ਼ਨ ਚੋਣ ਨਿਸ਼ਾਨ ਤਾਂ ਉਦੋਂ ਅਲਾਟ ਕਰਿਆ ਸੀ ਨਾ ਜਦ ਮਤਲਬ ਇਕੱਠੇ ਸੀਗੇ, ਔਰ ਇਕੱਠਿਆਂ ਦਾ ਇਕੱਠ ਤਾਂ ਤੋੜਿਆ, ਤਾਂ ਜਿਹੜੇ ਬੰਦਿਆਂ ਨੇ ਤੋੜਿਆ ਉਹਨਾਂ ਨੇ ਉਹ ਬੰਦਾ ਖੜਾ ਕਰਿਆ ਸੀ, ਉਹਦੀ ਚੋਣ ਕਰੀ ਸੀ। ਖੈਰ ਚੋਣ ਉਹਨਾਂ ਨੇ ਕਰੀ, ਕਿਸੇ ਨੇ ਕਰੀ, ਕਰੀ ਤਾਂ akali dal ਨੇ ਨਾ ਆਖਰਕਾਰ, ਤਾਂ ਸਿੰਬਲ ਤਾਂ akali dal ਨੇ ਉਹਨੂੰ ਚੋਣ ਨਿਸ਼ਾਨ ਤਾਂ ਦਿੱਤਾ।
ਪਰ ਉਹਨਾਂ ਨੇ ਜਿਨ੍ਹਾਂ ਨੇ ਪ੍ਰੈਸ ਕਾਨਫਰੰਸ ਕੀਤੀ ਡਾਕਟਰ ਸਾਹਿਬ, ਉਹਨਾਂ ਕਿਹਾ ਵੀ akali dal ਬਾਦਲ ਨੇ ਜਿਹੜਾ ਯਤਨ ਕੀਤਾ ਸੀਗਾ, ਜ਼ੋਰ ਲਾਇਆ ਸੀਗਾ ਚੋਣ ਨਿਸ਼ਾਨ ਵਾਪਸ ਹੋ ਜਾਏ, ਉਹ ਨਹੀਂ ਕਰਵਾ ਸਕੇ, ਕਿਉਂਕਿ ਚੋਣ ਨਿਸ਼ਾਨ 26 ਨੂੰ ਇਹਨਾਂ ਦਰਖਾਸਤ ਦਿੱਤੀ, 24 ਨੂੰ ਵਾਪਸ ਹੋਣਾ ਸੀਗਾ, ਇਸ ਕਰਕੇ ਚੋਣ ਨਿਸ਼ਾਨ ਵਾਪਸ ਹੋਇਆ ਹੀ ਨਹੀਂਗਾ।
ਮੈਂ ਇਸੇ ਗਲਤੀ ਕਹਿ ਰਿਹਾ ਵੀ ਜਦ ਇਹਨਾਂ ਨੇ ਇਹ ਕਰ ਲਿਆ, ਇਹ ਵੱਖਰੇ ਹੋ ਗਏ, ਜਿਨ੍ਹਾਂ ਨੇ ਬੰਦਾ ਖੜਾ ਕਰਿਆ ਸੀ, ਭਾਵੇਂ ਕੋਈ akali dal ਨੇ ਖੜਾ, akali dal ਨੇ ਕਿਹਾ ਵੀ ਸਾਡੇ ਨਹੀਂ ਰਹੇ ਉਹ, ਪਰ ਸਮਾਂ ਨਹੀਂ, ਕਿਉਂਕਿ ਚੋਣ ਜਿਹੜੇ ਨੋਮੀਨੇਸ਼ਨ ਪੇਪਰ ਵਿਡਰਾ ਹੋਣ ਵੇਲੇ ਨਹੀਂ ਤੁਸੀਂ ਕਿਸੇ ਦਾ ਕੈਂਡੀਡੇਚਰ ਵਿਡਰਾ ਕਰ ਸਕਦੇ।
ਹਾਂਜੀ
ਤੁਸੀਂ ਨੋਮੀਨੇਸ਼ਨ ਹੋਣ ਦੀ ਲਾਸਟ ਡੇਟ ਤੱਕ ਕਹਿ ਸਕਦੇ ਹੋ ਵੀ ਅਸੀਂ ਇਹ ਕੈਂਡੀਡੇਟ ਸਾਡਾ ਨਹੀਂ ਹੈਗਾ, ਅਸੀਂ ਚੋਣ ਨਿਸ਼ਾਨੇ ਤੋਂ ਵਾਪਸ ਲੈਣਾ। ਆਖਰੀ ਦਿਨ ਤੋਂ ਬਾਅਦ ਜਿਹੜਾ ਤੁਹਾਡੇ ਕੋਲ ਪਾਵਰ ਹੀ ਨਹੀਂ ਰਹਿੰਦੀ, ਫਿਰ ਤਾਂ ਕਮਿਸ਼ਨ ਕੋਲ ਪਾਵਰ ਚਲੀ ਜਾਂਦੀ ਹੈ, ਫਿਰ ਤਾਂ ਕੈਂਡੀਡੇਟ ਆਪੇ ਤਾਂ ਵਾਪਸ ਲੈ ਲੈ। ਸੋ ਇਸ ਕਰਕੇ ਜਿਹੜਾ ਸਾਰਾ ਰੌਲਾ ਪਿਆ ਹੈ ਉਹ ਤਾਂ ਹੋਇਆ ਬਾਅਦ ਦੀ ਗੱਲ, ਤੇ ਉਹਨਾਂ ਨੇ ਕਹਿਤਾ ਵੀ ਠੀਕ ਹੈ ਚੋਣ ਨਿਸ਼ਾਨ ਚਾਹੇ ਨਹੀਂ ਵਾਪਸ ਹੋਇਆ, ਇਹਦਾ ਅਸੀਂ ਬਾਅਦ ਚ ਦੇਖਾਂਗੇ ਕੀ ਗੱਲ ਦਾ, ਪਰ ਅਸੀਂ ਉਹਨਾਂ ਨੂੰ ਵੋਟਾਂ ਨਹੀਂ ਪਾਉਣੀਆਂ। ਉਹ ਇਹਨਾਂ ਦੀ ਆਪਸੀ ਲੜਾਈ ਹੈ ਤੇ ਚੋਣ ਜਿੱਤਣ ਦੀ ਸਿਰਫ ਲੜਾਈ ਹੈ, ਜੇ ਤਾਂ ਪੰਜਾਬ ਦਾ ਉਹਦੇ ਨਾਲ ਕੁਝ ਨਹੀਂ ਸਰਨਾ। ਇਹ ਦੋਨੇ ਧਿਰਾਂ ਦੇ ਧੜਿਆਂ ਦਾ ਕੰਮ ਤਾਂ ਇਹੀ ਚਾਹੀਦਾ, ਜਿਹਦੇ ਵਿੱਚ ਮੈਨੂੰ ਐਂ ਲੱਗਦਾ ਵੀ ਜਿਹੜਾ ਧੜਾ ਭਾਰੂ ਹੈ ਉਸ ਧੜੇ ਨੇ ਤਾਂ ਬੜਾ ਬਿਆਨ ਕਰਕੇ ਕਿਹਾ ਵੀ ਹੁਣ ਅਸੀਂ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨੀ ਹੈ, ਵੱਧ ਅਧਿਕਾਰਾਂ ਦੀ ਗੱਲ ਕਰਨੀ ਹੈ ਸੂਬਿਆਂ ਦੀ, ਅਸੀਂ ਇੱਥੋਂ ਦੇ ਪਾਣੀਆਂ ਦੀ ਗੱਲ ਕਰਨੀ ਹੈ, ਬੰਦੀ ਸਿੰਘਾਂ ਦੀ ਕਰਨੀ ਹੈ, ਅਸੀਂ ਚੰਡੀਗੜ੍ਹ ਦੀ ਗੱਲ ਕਰਨੀ ਹੈ, ਪੰਜਾਬੀ ਭਾਸ਼ਾ ਦੀ ਗੱਲ ਕਰਨੀ ਹੈ। ਕਿੰਨੀ ਕਰਦੇ ਨੇ ਨਹੀਂ ਕਰਦੇ। ਦੂਜਾ ਧੜਾ ਜਿਹੜਾ ਅੱਜ ਪ੍ਰੈਸ ਕਾਨਫਰੰਸ ਤੁਸੀਂ ਕਿਹਾ ਕਰੀ ਹੈ ਜਿਹਨੇ ਪਹਿਲਾਂ, ਉਹਨੇ ਤਾਂ ਇਹ ਗੱਲ ਕਹੀ ਨਹੀਂ ਅਜੇ ਤੱਕ। ਦੋਨੇ ਧੜਿਆਂ ਨੂੰ ਇਹ ਚਾਹੀਦਾ ਹੈ ਵੀ ਆਪਦਾ ਆਪਦਾ ਪ੍ਰੋਗਰਾਮ ਬਣਾ ਕੇ, ਨਹੀਂ ਤਾਂ ਪੰਜਾਬ ਦੇ ਲੋਕ ਕੋਈ ਬੇਵਕੂਫ ਤਾਂ ਹੈ ਨਹੀਂ, ਇੱਥੇ ਖਲਾਅ ਪੈਦਾ ਹੋਇਆ ਹੋਇਆ ਹੈ। ਉਹ ਖਲਾਅ ਹੈ ਜਿਹੜਾ ਲੋਕਾਂ ਦੇ ਸੈਂਟੀਮੈਂਟ ਦੇ ਉੱਤੇ ਉਹਨਾਂ ਨੇ 2 ਸੀਟਾਂ ਜਿਤਾਈਆਂ ਨੇ।
ਬਾਕੀ ਤਾਂ ਕੋਈ ਜਿੱਤਿਆ ਨਹੀਂ ਹੈ। ਤੇ ਉਸ ਵਿਚਾਰਧਾਰਾ ਦੇ ਥਾਂ 7-8 ਬੰਦੇ ਖੜੇ ਸੀ ਤੇ ਉਸ ਵਿਚਾਰਧਾਰਾ ਨੂੰ ਸਮਰਥਨ ਦੇਣ ਵਾਲੇ ਹੋਰ ਵੀ ਖੜੇ ਸੀ, ਪਰ ਉਹਨਾਂ ਨੂੰ ਕੋਈ ਬਹੁਤਾ ਖਲਾਅ ਦੇ ਵਿੱਚ ਉਹਨਾਂ ਨੂੰ ਸਮਰਥਨ ਨਹੀਂ ਮਿਲਿਆ ਉਸ ਤਰੀਕੇ ਦਾ, ਬਾਕੀ ਸਾਰੇ ਹਾਰੇ ਨੇ। ਤੇ ਜੇ ਦੋ ਨੂੰ ਉਹਨਾਂ ਨੇ ਦੇਤਾ, ਇਹ ਉਹ ਇੱਕ ਖਲਾਅ ਨੂੰ ਪੂਰਾ ਕਰੇ। ਸੋ ਜੇ ਇਹ ਅਕਾਲੀ ਦਲ ਇਹ ਗੱਲ ਨਹੀਂ ਸਮਝੇਗਾ ਵੀ ਇਹ ਖਲਾਅ ਨੂੰ ਪੂਰਾ ਕਰਨ ਦੇ ਵਾਸਤੇ ਲੋਕ ਬੜੇ ਔਖੇ ਨੇ, ਤੇ ਫੇਰ ਇਹਨਾਂ ਨੂੰ ਮੂੰਹ ਮੋੜਨਗੇ, ਇਹ ਲੜੀ ਜਾਣ ਆਪਸ ਵਿੱਚ। ਜਿੰਨਾ ਚਿਰ ਏਜੰਡਾ ਲੈ ਕੇ, ਜਿੰਨਾ ਚਿਰ ਇਹ ਪੂਰੇ ਆਪਣੇ ਅਸੂਲਾਂ ਦੇ ਉੱਤੇ, ਸਿੱਖੀ ਦੇ ਅਸੂਲਾਂ ਤੇ, ਪੰਜਾਬ ਵਾਸਤੇ, ਪੰਜਾਬੀਅਤ ਵਾਸਤੇ, ਪੰਜਾਬ ਦੇ ਹੱਕਾਂ ਵਾਸਤੇ, ਸੂਬਿਆਂ ਦੇ ਅਧਿਕਾਰਾਂ ਵਾਸਤੇ ਕੇਂਦਰ ਨਾਲ ਜਿਹੜੀ ਲੜਾਈ ਹੈ ਉਹਨੂੰ ਸਿੱਧਾ ਦੋ ਟੁੱਕ ਨਹੀਂ ਲੜਨ ਨੂੰ ਤਿਆਰ ਹੁੰਦੇ, ਓਨਾ ਚਿਰ ਮੈਨੂੰ ਲੱਗਦਾ ਵੀ ਕਿਤੇ ਪੰਜਾਬ ਦਾ ਤਾਂ ਕੋਈ ਬਹੁਤਾ ਫਾਇਦਾ ਹੋਣਾ ਨਹੀਂ। ਬਾਕੀ ਆਪਦੀ ਤਾਕਤ ਦੀ ਲੜਾਈ ਹੈ, ਭਰਾਵਾਂ ਦੀ, ਇਹਨਾਂ ਦੀ ਆਪਸੀ ਵੰਡ ਦੀ ਲੜਾਈ ਹੈ, ਤੇ ਉਹ ਕਰੀ ਜਾਣਗੇ, ਉਹਦਾ ਕੋਈ ਫਰਕ ਨਹੀਂ ਪੈਂਦਾ ਆਪਾਂ ਨੂੰ।
ਉਹ ਉਸੇ ਦੋ ਸੀਟਾਂ ਤੋਂ ਜਿੱਤ ਤੋਂ ਉਤਸ਼ਾਹਤ ਹੋ ਕੇ ਉਹਨਾਂ ਨੇ ਕਹਿਤਾ ਵੀ ਗਿੱਦੜਬਾਹਾ ਦੀ ਜਿਹੜੀ ਜ਼ਿਮਨੀ ਚੋਣ ਆਉਣੀ ਹੈ ਵਿਧਾਨ ਸਭਾ ਦੀ, ਉਹਦੇ ਤੇ ਪ੍ਰਧਾਨ ਮੰਤਰੀ ਵਾਜੇਕੇ ਨੂੰ ਅਸੀਂ ਖੜਾ ਕਰਾਂਗੇ।
ਉਹ ਕਿਹਾ ਉਹਨਾਂ ਨੇ, ਉਹ ਪਰ ਵੀ ਕਹਿਣਗੇ ਕਰਕੇ ਕੋਈ ਪਤਾ ਨਹੀਂ ਵੀ ਲੋਕ, ਜੇ ਅਸੀਂ ਕਹੀਏ ਵੀ ਹਰ ਇੱਕ ਵਾਰੀ ਰਿਪੀਟ ਕਰਦੇ ਨੇ ਉਸ ਗੱਲ ਨੂੰ। 99 ਦੇ ਵਿੱਚ ਤੁਸੀਂ ਤਾਂ ਮੇਰੇ ਤੋਂ ਜ਼ਿਆਦਾ ਜਾਣਦੇ ਹੋ ਕਿਉਂਕਿ ਤੁਸੀਂ ਪੱਤਰਕਾਰੀ ਕਰ ਰਹੇ ਸੀ, ਵੀ 8 ਸੀਟਾਂ ਦਿੱਤੀਆਂ ਸੀ 2000 ਨੂੰ, 6 ਮਾਨ ਦਲ ਨੂੰ।
ਹਾਂਜੀ।
ਉਹ ਦੋ ਵੀ ਚੰਦਰਪਾਲ ਸਿੰਘ ਤੇ ਉੱਥੋਂ ਆਪਣੇ ਚੀਫ ਖਾਲਸਾ ਦੀਵਾਨ ਵਾਲੇ, ਉਹ 8 ਸੀਟਾਂ ਦੇ ਨਾਲ ਤਾਂ ਕੁਝ ਕਰ ਨਹੀਂ ਸਕੇ ਸੀ।
ਹਾਂਜੀ ਹਾਂਜੀ।
ਤੇ ਹੁਣ 1, 2, 4 ਸੀਟਾਂ ਜਿੱਤ ਵੀ ਲੈਣਗੇ ਤਾਂ ਵੀ ਕੋਈ ਗੱਲ ਨਹੀਂ। ਬਾਕੀ ਹੁਣ ਤਾਂ ਰੌਲਾ ਤਾਂ ਇਹ ਪੈਣ ਲੱਗ ਗਿਆ, ਬੀਜੇਪੀ ਇਹ ਕਲੇਮ ਕਰਨ ਲੱਗ ਗਈ ਵੀ ਇਹ ਜੋ ਦੋਨੇ ਬੰਦੇ ਨੇ ਇਹ ਤਾਂ ਸਾਨੂੰ ਸਮਰਥਨ ਦੇਣ ਨੂੰ ਤਿਆਰ ਨੇ। ਉਹ ਅਜੇ ਤੱਕ ਉਹਨਾਂ ਦਾ ਕੋਈ ਮਤਲਬ ਆਇਆ ਨਹੀਂ ਆਪਦਾ ਬਿਆਨ ਜਾਂ ਉਹਨਾਂ ਦੇ ਜਿਹੜੇ ਹੈਗੇ ਨੇ ਮੈਂਟਰ ਉਹਨਾਂ ਦਾ, ਪਰ ਬੀਜੇਪੀ ਤਾਂ ਕਲੇਮ ਕਰਦੀ ਹੈ ਸਾਨੂੰ ਆਜ਼ਾਦਾਂ ਦਾ ਇਹਨਾਂ ਦੋਹਾਂ ਦਾ ਆ ਰਿਹਾ, ਔਰ ਕਈ ਬੰਦੇ ਇਹਦੇ ਤੇ ਬਣਾ ਵੀ ਰਹੇ ਨੇ। ਜੇ ਕਿਤੇ ਉਹ ਬੀਜੇਪੀ ਦੇ ਨਾਲ ਜਾਣਗੇ ਫਿਰ ਤਾਂ ਖਲਾ ਨਹੀਂ ਨਾ ਪੂਰਾ ਹੋ ਸਕਦਾ, ਇਹ ਤਾਂ ਲੋਕਾਂ ਨੂੰ ਪਤਾ ਲੱਗ ਜੂ ਜੇ ਬੀਜੇਪੀ ਦੇ ਨਾਲ ਜਾਣਗੇ, ਭਾਵੇਂ ਫਿਰ ਵੀ ਉਹ ਪ੍ਰਧਾਨ ਮੰਤਰੀ ਬਾਜੇਕੇ ਜਿਹਨੂੰ ਪ੍ਰਧਾਨ ਮੰਤਰੀ ਕਹਿਣ ਲੱਗੇ।
ਹਾਂਜੀ ਹਾਂਜੀ ਹਾਂਜੀ।
ਤੇ ਕੋਈ ਆਪਦੇ ਆਪ ਨੂੰ ਪ੍ਰਧਾਨ ਮੰਤਰੀ ਕਹਿ ਲਿਆ ਤਾਂ ਪ੍ਰਧਾਨ ਮੰਤਰੀ ਥੋੜ੍ਹਾ ਬਣ ਗਿਆ।
ਹਾਂਜੀ ਹਾਂਜੀ।
ਪਿੰਡ ਦਾ ਕੋਈ ਸਰਪੰਚ ਨਹੀਂ ਹੈ। ਸੋ ਉਸ ਕਰਕੇ ਉਹ ਕਰ ਸਕਦਾ ਹੈ, ਲੜਾਈ ਕਰ ਸਕਦਾ ਹੈ, ਤੇ ਪਰ ਉਹਦੇ ਤੋਂ ਨਿਕਲਣਾ ਨਿਕਾਲਣ ਵਾਲਾ ਬਹੁਤਾ ਹੈ ਨਹੀਂ। ਇੱਕ ਵਾਰੀ ਦੋ ਵਾਰੀ ਜਿੱਤ ਵੀ ਸਕਦੇ ਨੇ, ਕੋਈ ਵੱਡੀ ਗੱਲ ਨਹੀਂ। ਵੱਡੀ ਗੱਲ ਪੰਜਾਬ ਵਾਸਤੇ ਹੈ ਕਿ ਇੱਥੇ ਪੰਜਾਬ ਨੂੰ ਅੱਗ ਨਾ ਲੱਗੇ, ਪੰਜਾਬ ਕਿਸੇ ਖਤਰਨਾਕ ਮੋੜ ਤੇ ਭੇਜਣ ਦੀ ਤਿਆਰੀ 'ਚ ਹੈ ਬੀਜੇਪੀ। ਤੇ ਬੀਜੇਪੀ ਨੂੰ ਫਾਇਦਾ ਤਾਂ ਹੁੰਦਾ ਜੇ ਪੰਜਾਬ ਦਾ ਹਿੰਦੂ ਤੇ ਸਿੱਖ ਭਾਈਚਾਰਾ ਆਪਸ ਵਿੱਚ ਪਾੜਦਾ ਹੈ। ਸੋ ਉਹ ਪਾੜਾ ਪਾਉਣ ਦੀ ਉਹ ਕੋਸ਼ਿਸ਼ ਕਰ ਰਹੀ ਹੈ, ਉਹ ਕੋਸ਼ਿਸ਼ ਨੂੰ ਅਸਫਲ ਬਣਾਉਣਾ ਸਾਰੇ ਪੰਜਾਬੀਆਂ ਦਾ ਫਰਜ਼ ਬਣਦਾ, ਤੇ ਅਕਾਲੀ ਦਲ ਦੀ ਉਹਦੇ 'ਚ ਕਾਫੀ ਵੱਡੀ ਭੂਮਿਕਾ ਹੋ ਸਕਦੀ ਹੈ। ਉਹ ਨਿਭਾਉਂਦਾ ਹੈ, ਨਹੀਂ ਨਿਭਾਉਂਦਾ ਕਿ ਇਹ ਤਾਂ ਉਹ ਸਮਾਂ ਦੱਸੇਗਾ।
ਡਾਕਟਰ ਸਾਹਿਬ, ਇਸੇ ਦੌਰਾਨ ਹੀ ਜਿਹੜਾ ਬੀਜੇਪੀ ਦੇ ਜਿਹੜੇ ਪ੍ਰਧਾਨ ਨੇ ਸੁਨੀਲ ਜਾਖੜ, ਉਹਨਾਂ ਨੇ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਉਹਨੇ ਕਿਹਾ ਵੀ ਸਾਡੇ ਉੱਤੇ ਇਹ ਦੋਸ਼ ਲਾਉਣੇ ਗਲਤ ਨੇ ਕਿ ਸਾਡਾ ਇਸ ਏਕਤਾ ਨੂੰ ਤੋੜਨ ਦੇ ਵਿੱਚ ਕੋਈ ਰੋਲ ਹੈ ਜਾਂ ਜਿਹੜਾ ਧੜਾ ਵੱਖ ਹੋ ਰਿਹਾ ਉਹਨੂੰ ਅਸੀਂ ਉਤਸ਼ਾਹਿਤ ਕਰ ਰਹੇ ਹਾਂ, ਸਾਡਾ ਕੋਈ ਰੋਲ ਨਹੀਂਗਾ। ਤੇ ਨਾਲ ਹੀ ਉਹਨਾਂ ਕਿਹਾ, ਇੱਕ ਗੱਲ ਹੋਰ ਕਹੀ ਹੈ, ਉਹ ਪਤਾ ਨਹੀਂ ਕਿਹੜੇ ਆਧਾਰ ਤੇ ਕਹੀ ਹੈ, ਉਹਨਾਂ ਕਿਹਾ ਵੀ ਜਿੱਦਣ ਕੇਜਰੀਵਾਲ ਬਾਹਰ ਆ ਗਿਆ, ਪੰਜਾਬ ਦੇ ਵਿੱਚ ਭਗਵੰਤ ਮਾਨ ਮੁੱਖ ਮੰਤਰੀ ਨਹੀਂ ਰਹਿਣਗੇ। ਇਹ ਪਹਿਲਾਂ ਵੀ ਉਹਨਾਂ ਕਿਹਾ, ਦੁਬਾਰਾ ਫਿਰ ਅੱਜ ਕਿਹਾ।
ਦੇਖੋ, ਜਿੱਥੋਂ ਤੱਕ ਸਵਾਲ ਹੈ ਜਾਖੜ ਸਾਹਿਬ ਦਾ, ਜਾਖੜ ਸਾਹਿਬ ਨੂੰ ਆਪਾਂ ਕਾਂਗਰਸ ਦੇ ਪ੍ਰਧਾਨ ਸੀ ਉਦੋਂ ਵੀ ਦੇਖਿਆ, ਜਿੱਦਾਂ ਦੇ ਹੌਲੀ ਹੌਲੀ ਜਦੋਂ ਉਹਨਾਂ ਨੂੰ ਆਪ ਨੂੰ ਮੁੱਖ ਮੰਤਰੀ ਸ਼ਿਪ ਨਹੀਂ ਮਿਲੀ ਤੇ ਬਿਆਨ ਦੇਣ ਲੱਗ ਗਏ। ਉਹਨਾਂ ਦੇ ਬਿਆਨ ਦੇ ਉੱਤੇ ਸਿਆਸੀ ਲੀਡਰ ਨੇ ਉਹਨਾਂ ਨੂੰ ਵਿਚਲੀ ਗੱਲ, ਜੇ ਉਹ ਕਹਿੰਦੇ ਨੇ ਵੀ ਸਾਡਾ ਕੋਈ ਇੰਟਰਸਟ ਨਹੀਂ, ਉਹਨਾਂ ਨੂੰ ਤਾਂ ਪਤਾ ਵੀ ਨਹੀਂ ਸੀ ਵੀ ਰਵਨੀਤ ਬਿੱਟੂ ਜੁਆਇਨ ਕਰ ਰਿਹਾ। ਉਹਨਾਂ ਨੂੰ ਪੁੱਛ ਕੇ ਟਿਕਟ ਵੰਡੇ ਸੀ ਬੀਜੇਪੀ ਨੇ? ਕਾਰਨ ਬਣਾ ਤੇ ਉੱਥੋਂ ਆ ਕੇ ਬਸ ਤੇ ਕਿੰਨੀ ਕੁ ਤੁਹਾਨੂੰ ਪਤਾ ਹੀ ਹੈ ਬੀਜੇਪੀ ਚ, ਸਭ ਲੋਕਾਂ ਨੂੰ ਪਤਾ ਬੀਜੇਪੀ ਚ ਪੁੱਛ ਕਿੰਨੀ ਕੁ ਹੈ ਸੂਬਿਆਂ ਦੇ ਪ੍ਰਧਾਨਾਂ ਦੀ। ਉੱਥੇ ਮੁੱਖ ਮੰਤਰੀ ਪਰਚੀਆਂ ਹੁਣ ਨਿਕਲਦੀਆਂ ਨੇ ਜੇਬ ਚੋਂ, ਜਿਵੇਂ ਇੱਥੇ ਇਹਨਾਂ ਦੇ ਅਕਾਲੀ ਦਲ ਦੇ ਕਹਿੰਦੇ ਸੀ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਚਾਹੇ ਅਕਾਲ ਤਖਤ ਦੇ ਜਥੇਦਾਰ ਦੀ ਪਰਚੀ ਨਿਕਲਦੀ ਹੈ, ਇੱਦਾਂ ਹੀ ਹੁਣ ਉੱਥੇ ਮੁੱਖ ਮੰਤਰੀ ਦੀਆਂ ਪਰਚੀਆਂ ਨਿਕਲਦੀਆਂ ਨੇ, ਚਾਰ ਤਾਂ ਬਦਲ ਹੀ ਦਿੱਤੇ ਨਾ।
ਹਾਂਜੀ।
ਤੇ ਇਸ ਕਰਕੇ ਇੰਨਾ ਕੋਈ ਹੈ ਨਹੀਂ, ਜਾਖੜ ਸਾਹਿਬ ਤਾਂ ਪ੍ਰਧਾਨ ਹੀ ਨੇ, ਉਹ ਤਾਂ ਮੁੱਖ ਮੰਤਰੀ ਦੀ ਨਹੀਂ ਸੁਣਦੇ, ਇਹੋ ਜਿਹਾ ਕੋਈ ਚੱਕਰ ਨਹੀਂ ਹੈ। ਜਿਹੜਾ ਦੂਜਾ ਹੈ ਵੀ ਇੰਟਰਸਟ ਨਹੀਂ ਹੈ, ਇਹ ਵੀ ਹੈ। ਹੁਣ ਤੁਸੀਂ ਦੇਖੋ, ਚੋਣਾਂ ਵੇਲੇ ਆ ਕੇ ਅਮਿਤ ਸ਼ਾਹ ਜੀ ਦਾ ਇਹ ਕਹਿਣਾ ਕਿ ਹਮ ਬੇਅੰਤ ਸਿੰਘ ਕੇ ਕਾਤਲੋਂ ਕੋ ਨਹੀਂ ਛੋੜेंगे, ਇਹ ਕਹਿਣ ਦਾ ਮਤਲਬ ਕੀ ਸੀ? ਸਿੱਧੇ ਇਸ਼ਾਰੇ ਨੇ। ਔਰ ਉਹਦੇ ਨਾਲ ਧਰੁਵੀਕਰਨ ਹੋਇਆ, ਧਰੁਵੀਕਰਨ ਕਰਕੇ ਉਹਨਾਂ ਨੂੰ 18.56% ਵੋਟ ਮਿਲੀ, ਜਿਹੜੀ ਕਿ ਪਹਿਲਾਂ 11, 10, 11 ਤੇ ਰਹਿੰਦੀ ਸੀ। ਇਸ ਕਰਕੇ ਉਹ ਜਾਖੜ ਸਾਹਿਬ ਜੋ ਕਹਿੰਦੇ ਨੇ ਉਹ ਉਹਨਾਂ ਨੂੰ ਮੁਬਾਰਕ। ਪਰ ਜਿੱਥੇ ਤੱਕ ਸਵਾਲ ਹੈ ਪੰਜਾਬ ਦੇ ਵਿੱਚ ਕਿੰਨੇ ਵਾਰੀ ਕਿਹਾ ਮੋਦੀ ਸਾਹਿਬ ਨੇ ਖਾਲਿਸਤਾਨੀ ਆ ਗਏ, ਆ ਗਏ, ਖਾਲਿਸਤਾਨ ਦੇ ਰੌਲੇ ਪਵਾਉਣੇ, ਇਹ ਤਾਂ ਕੋਈ ਲੁਕੀ ਛਿਪੀ ਗੱਲ ਨਹੀਂ, ਤਾਂ ਹਰੇਕ ਨੂੰ ਹੀ ਪਤਾ। ਜਿੱਦੇ ਉੱਥੇ ਬਾਰਡਰ ਦੇ ਉੱਤੇ ਕਿਸਾਨ ਬੈਠੇ ਸੀ, ਉਹ ਜਿਹੜਾ ਸਰਵਲੋਕ ਗ੍ਰੰਥ ਕਰਕੇ ਕਿਹਾ ਸੀ, ਬੰਦਾ ਤਾਂ ਮੋਇਆ ਕਰਕੇ ਟੰਗਿਆ ਸੀ, ਇਹ ਤਾਂ ਰੌਲਾ ਉਹਨਾਂ ਦੇ ਉੱਤੇ ਪਾਉਂਦੇ ਸੀ ਕਿਸਾਨਾਂ ਤੇ। ਬਾਅਦ ਚ ਪਤਾ ਲੱਗਿਆ ਵੀ ਉਹ ਤਾਂ ਇਹਨਾਂ ਦੇ ਆਪਦੇ ਮੰਤਰੀਆਂ ਦੇ ਨਾਲ ਹੀ ਬੈਠਾ ਸੀ ਬੰਦਾ ਜਿਹਨੇ ਕਰਾਇਆ ਸਾਰਾ ਕੁਛ। ਇਸੇ ਤਰ੍ਹਾਂ ਹੀ ਜਿਹੜਾ 26 ਜਨਵਰੀ ਨੂੰ ਹੋਇਆ, ਉਹਦਾ ਵੀ ਸਭ ਨੂੰ ਹੀਜ ਪਿਆਜ ਖੁੱਲ੍ਹ ਗਿਆ ਸੀ। ਸੋ ਇਸ ਕਰਕੇ ਇਹੋ ਜਿਹੀ ਕੋਈ ਬਹੁਤੀ ਗੱਲ ਨਹੀਂ ਹੈ, ਸਭ ਨੂੰ ਪਤਾ ਹੀ ਹੈ। ਉਹਨਾਂ ਦੀ ਕੋਸ਼ਿਸ਼ ਹੀ ਕਹਿੰਦੇ ਸਾਡੀ ਕੋਸ਼ਿਸ਼ ਨਹੀਂ ਹੈ, ਇੱਕ ਦੂਜੇ ਦੋਸ਼ ਵੀ ਇਹਨਾਂ ਦੇ ਬੰਦਿਆਂ ਦਾ ਤਰੀਕਾ ਇਹ ਸਿਖਾਇਆ ਜਾਂਦਾ ਹੈ। ਆਹ ਜਿਹੜੇ ਹੁਣ ਕਿਸਾਨ ਬੈਠੇ ਨੇ ਬਾਰਡਰ ਦੇ ਉੱਤੇ, ਉਹਦੇ ਉੱਤੇ ਹਮਲਾ ਕਰਿਆ ਹੈ ਵਪਾਰੀਆਂ ਨੇ, ਉਹਨੇ ਸਟੇਜ ਤੇ ਕਬਜ਼ਾ ਕਰਿਆ ਕੇ ਹਰਿਆਣੇ ਦੇ ਨੇ। ਉਹ ਕਿਉਂ ਆ? ਕਿਉਂਕਿ ਹਰਿਆਣੇ ਚੋਣ ਹੋਣੀ ਹੈ। ਉਹ ਕਹਿੰਦੇ ਵੀ ਜੱਟਾਂ ਨੇ ਤਾਂ ਸਾਨੂੰ ਵੋਟ ਨਹੀਂ ਪਾਉਣੀ, ਆਹ ਜਿਹੜੇ ਵਪਾਰੀ ਨੇ ਤੇ ਜਿਹੜੇ ਦਲਿਤ ਨੇ ਇਹਨਾਂ ਨੂੰ ਆਪਦੇ ਵੱਲ ਲਾਓ ਸ਼ਹਿਰੀਆਂ। ਇਹ ਉਹਨਾਂ ਦਾ ਇਹ ਹਿੱਤ ਹੈਗਾ, ਉਹ ਸਿਰਫ ਵੋਟਾਂ ਦੀ ਰਾਜਨੀਤੀ ਦੇਖਦੇ ਨੇ ਤੇ ਉਹ ਵੋਟਾਂ ਦੀ ਰਾਜਨੀਤੀ ਤੇ ਜਾਖੜ ਸਾਹਿਬ ਜੋ ਮਰਜ਼ੀ ਕਹਿਣ, ਉਹ ਤਾਂ ਉਹਨਾਂ ਦਾ ਆਪਦਾ ਹੈ ਨਾ ਹੱਕ, ਪਰ ਉਹ ਗੱਲ ਠੀਕ ਨਹੀਂ। ਦੂਜਾ ਪਾਸਾ ਜਿਹੜਾ ਹੈ ਭਗਵੰਤ ਮਾਨ, ਭਗਵੰਤ ਮਾਨ ਰਹਿੰਦਾ ਨਹੀਂ ਰਹਿੰਦਾ, ਇਹਨਾਂ ਦੀ ਆਪਸੀ ਲੜਾਈ ਹੈ ਨਹੀਂ ਹੈ, ਉਹ ਜੇ ਬੀਜੇਪੀ ਆਪਦੇ ਮੁੱਖ ਮੰਤਰੀ ਬਦਲ ਸਕਦੀ ਹੈ, ਖੱਟੜ ਸਾਹਿਬ ਨੂੰ ਬਦਲ ਸਕਦੀ ਹੈ, ਤਾਂ ਆਪ ਨੂੰ ਕਿਉਂ ਨਹੀਂ ਹੱਕ?
ਜਾਖੜ ਸਾਹਿਬ ਇਹ ਕਿਉਂ ਨਹੀਂ ਦੱਸਦੇ ਵੀ ਖੱਟੜ ਸਾਹਿਬ ਨੂੰ ਕਿਉਂ ਬਦਲਤਾ, ਉਹਨੂੰ ਕਿਉਂ ਐਮਪੀ ਦੀ ਚੋਣ ਲੜਾਈ? ਦੂਜਾ ਜਿਹੜਾ ਉਹਦਾ ਕਿਹੜੀ ਵੱਡੀ ਕੁਰਬਾਨੀ ਸੀ, ਕਿਹੜਾ ਕੁਛ ਸੀ ਹਰਿਆਣੇ ਦੇ ਵਿੱਚ ਜਾਂ ਪੰਜਾਬ ਬੀਜੇਪੀ 'ਚ ਜਿਹਦੇ ਕਰਕੇ ਉਹਨੂੰ ਬਣਾਇਆ? ਵਸੁੰਧਰਾ ਰਾਜੇ ਨੂੰ ਕਿਉਂ ਹਟਾਇਆ? ਜਾਖੜ ਸਾਹਿਬ ਦੱਸ ਦੇਣ, ਉਹਨਾਂ ਦੀ ਪਾਰਟੀ ਦਾ ਮਾਮਲਾ ਹੈ। ਤੇ ਇਸ ਕਰਕੇ ਇਹ ਜਿਹੜਾ ਇਹਨਾਂ ਦਾ ਕਹਿਣਾ ਹੈ ਨਾ ਬਾਰ-ਬਾਰ ਵੀ ਅਸੀਂ ਆਹ ਉਹ ਰਮਨ ਸਿੰਘ ਨੂੰ ਕਿਉਂ ਹਟਾਇਆ, ਉਹ ਦੱਸ ਦੇਣ, ਉਹ ਤਾਂ 3 ਵਾਰੀ ਮੁੱਖ ਮੰਤਰੀ ਰਹਿ ਚੁੱਕਿਆ ਸੀ। ਸੋ ਇਹ ਇਹੋ ਜਿਹੀਆਂ ਗੱਲਾਂ ਨਾ ਬਹੁਤ ਸਾਰੀਆਂ ਕਰਦੇ ਨੇ ਤੇ ਇਹਦਾ ਕੋਈ ਬਹੁਤ ਜ਼ਿਆਦਾ ਦਮ ਨਹੀਂ ਹੁੰਦਾ ਇਹਨਾਂ ਗੱਲਾਂ 'ਚ। ਜਾਖੜ ਸਾਹਿਬ ਨੇ ਆਪਦਾ ਫਿਰ ਵੀ ਹੋਂਦ ਦਿਖਾਉਣੀ ਹੈ ਤਾਂ ਕਰਕੇ ਗੱਲ ਕਰ ਰਹੇ ਨੇ, ਉਹ ਕਰੀ ਜਾਣਗੇ। ਉਂਝ ਆਪ ਪਾਰਟੀ ਦੇ ਵਿੱਚ ਹੈਗਾ ਅੰਦਰੂਨੀ ਝਗੜਾ, ਅੱਜ ਵੀ ਆ ਖਬਰਾਂ ਲੱਗ ਰਹੀਆਂ ਨੇ
ਸਪੀਕਰ ਵਾਲੇ ਮਾਮਲੇ ਤੋਂ।
ਹਾਂ, ਵੀ ਉਹਨਾਂ ਦੀ ਕੋਈ ਉਹਨਾਂ ਨੇ ਕਰਨੀ ਸੀ ਕੋਈ ਕਾਨਫਰੰਸ ਟਾਈਪ ਜਾਂ ਕੋਈ ਵਰਕਸ਼ਾਪ, ਉਹਦੀ ਜਿਹੜਾ ਪ੍ਰੈਸ ਨੋਟ ਹੈ ਉਹ ਬੰਦ ਕਰਤਾ ਵੀ ਨਾ ਇਹ ਨਹੀਂ ਜਾਣਾ। ਸੋ ਝਗੜੇ ਤਾਂ ਹੈਗੇ ਨੇ ਉਹਨਾਂ ਦੇ, ਪਰ ਉਹ ਝਗੜਿਆਂ ਨੂੰ ਬੀਜੇਪੀ ਨੇ ਜਾਂ ਕਾਂਗਰਸ ਨੇ ਜਾਂ ਅਕਾਲੀਆਂ ਨੇ ਤੂਲ ਵੀ ਦੇਣੀ ਹੈ, ਕਿਉਂਕਿ ਵਿਰੋਧੀਆਂ ਨੇ ਤਾਂ ਦੇਣਾ ਹੀ ਹੈ। ਪੈਸਾ ਖੋਟਾ ਆਪਦਾ ਬਾਣੀਆਂ ਨੂੰ ਕੀ ਦੋਸ਼, ਉਹਨਾਂ ਦੇ ਅੰਦਰੂਨੀ ਝਗੜੇ ਹੈਗੇ ਨੇ, ਇਹ 'ਚ ਕੋਈ ਦੋ ਰਾਏ ਨਹੀਂ ਹੈ। ਤੇ ਬਾਕੀ ਜਾਖੜ ਸਾਹਿਬ ਦਾ ਹੱਕ ਹੈ ਤੇ ਦੂਜੀ ਪਾਰਟੀ ਤੇ ਦੂਜੀ ਨੂੰ ਕਹਿਣੀ ਹੋਈ ਹੈ, ਪਰ ਥੋੜ੍ਹਾ ਜਿਹਾ ਆਪਦੇ ਪੀੜ੍ਹੀ ਥੱਲੇ ਵੀ ਸੋਟਾ ਫੇਰ ਲੈਣਾ ਚਾਹੀਦਾ।
ਮੇਰੇ ਖਿਆਲ ਉਹਨਾਂ ਨੂੰ ਡਾਕਟਰ ਸਾਹਿਬ, ਉਹਨਾਂ ਨੂੰ ਕੰਗਣਾ ਰਣੌਤ ਨੇ ਜਿਹੜੇ ਕਿਹਾ ਸੀਗਾ, ਜਿਹੜੀ ਨਵੀਂ ਐਮਪੀ ਬਣੀ ਮੰਡੀ ਤੋਂ ਤੇ ਅਭਿਨੇਤਰੀ ਹੈ, ਵੀ ਉਹਨੇ ਕਿਹਾ ਵੀ ਪੰਜਾਬ ਦੇ ਵਿੱਚ ਦਹਿਸ਼ਤਗਰਦੀ ਵੱਧ ਰਹੀ ਹੈ, ਉਹਦੇ ਬਾਰੇ ਨਹੀਂ ਅੱਜ ਤੱਕ ਉਹਨਾਂ ਕੁਝ ਕਿਹਾ ਵੀ ਕੀ ਉਹ ਬਿਆਨ ਨਾਲ ਸਹਿਮਤ ਆ ਅਸਹਿਮਤ ਆ, ਕਿਉਂ ਇਹ ਬਿਆਨ ਇਸ ਕਿਸਮ ਦੇ ਆ ਰਹੇ, ਕੀ ਪੰਜਾਬ 'ਚ ਵਾਕਈ ਹਾਲਤ ਇਹੋ ਜਿਹੀ ਬਣ ਰਹੀ?
ਦੇਖੋ, ਉਹ ਕੰਗਨਾ ਰਣੌਤ ਵਾਲਾ ਮਾਮਲਾ ਆ, ਯੋਗਾ ਵਾਲਾ ਮਾਮਲਾ, ਉਹਦੇ ਉੱਤੇ ਉਹ ਤਾਂ ਨਾਲ ਖੜੇ ਨੇ ਉਹਨਾਂ ਦੇ। ਉਹ ਤਾਂ ਜਾਖੜ ਸਾਹਿਬ ਤਾਂ ਇੱਕ ਪਾਸੇ ਆਹ ਕਹਿੰਦੇ, ਜਿਹਨੂੰ ਕਹਿੰਦੇ ਨਾ ਵੀ ਇੱਕੋ ਪਾਈਪ 'ਚ ਗਰਮ ਤੇ ਠੰਡੀ ਹਵਾ ਚਲਾਉਣੀ, ਉਹ ਤਾਂ ਉਹ ਨੇ ਕਦੇ ਮਤਲਬ ਪਲ 'ਚ ਰੱਤੀ ਤੇ ਪਲ 'ਚ ਮਾਸਾ, ਪਲ 'ਚ ਮਾਸਾ, ਪਲ 'ਚ ਤੋੜਾ। ਸੋ ਇਸ ਕਰਕੇ ਜਾਖੜ ਸਾਹਿਬ ਦੇ ਉੱਤੇ ਇਸ ਤਰ੍ਹਾਂ ਜਿਹੜੀ ਪੰਜਾਬ ਦੇ ਲੋਕਾਂ ਦੀ ਏਕਤਾ ਹੈ ਉਹਦੇ ਉੱਤੇ ਜਾਖੜ ਸਾਹਿਬ ਕਦੇ ਵੀ ਇਸ ਗੱਲ ਤੇ ਨਹੀਂ ਡਟ ਕੇ ਖੜੇ ਕਿ ਇਹ ਹੈ। ਉਹ ਤਾਂ ਕਾਂਗਰਸ ਹੁੰਦੇ ਨਹੀਂ ਬੋਲਦੇ ਉਸ ਤਰੀਕੇ ਨਾਲ ਜਿਸ ਤਰੀਕੇ ਨਾਲ ਬੋਲਣਾ ਚਾਹੀਦਾ ਸੀ, ਹੁਣ ਤਾਂ ਉਹਨਾਂ ਨੇ ਬੋਲਣਾ ਹੀ ਕੀ ਹੈ। ਸੋ ਕੰਗਨਾ ਰਣੌਤ ਵਾਲੇ ਮਾਮਲੇ 'ਚ ਉਹ ਬਿਲਕੁਲ ਹੋ ਰਹੇ ਨੇ, ਜਦ ਕਿ ਉਹਨੇ ਬਿਨਾਂ ਮਤਲਬ ਦੇ ਕਿਹਾ ਸੀ ਵੀ ਇਹ ਤਾਂ ਇੱਥੇ ਤਾਂ ਅੱਤਵਾਦ ਆ ਰਿਹਾ। ਭਾਈ ਤੇਰੇ ਨਾਲ ਲੜਾਈ ਹੈ, ਜਿਵੇਂ ਮਰਜ਼ੀ ਹੋਈ, ਕਾਰਨ ਜੋ ਮਰਜ਼ੀ ਹੋਇਆ, ਉਹ ਕਹਿੰਦੀ ਮੇਰੀ ਦਾਦੀ ਨੂੰ ਕਿਹਾ ਸੀ, ਜੋ ਵੀ ਹੈ, ਸੱਚ ਸੀ, ਝੂਠ ਸੀ, ਗਲਤ ਸੀ, ਠੀਕ ਸੀ, ਕਾਨੂੰਨ ਉਹਦੇ ਉੱਤੇ ਕੰਮ ਕਰੇਗਾ ਜੇ, ਕਿਉਂਕਿ ਉਹ ਡਿਸਪਲਿਨਡ ਫੋਰਸ ਦੀ ਸੀਗੀ, ਉਹ ਤੇ ਕਾਨੂੰਨ ਕੰਮ ਕਰੇਗਾ। ਤੂੰ ਇਹ ਸਾਰੇ ਪੰਜਾਬ ਨੂੰ ਜੀ ਕਿਵੇਂ ਲਪੇਟਦੀ ਹੈ? ਆ ਹੁਣ ਯੋਗਾ ਵਾਲੇ ਤੇ ਵੀ ਇਹੀ ਕੁਛ ਕਰਨੇ, ਇੱਥੇ ਕਿਹੜਾ ਬੋਲੇ ਨੇ ਉਹ ਵੀ ਨਾ ਭਾਈ ਐ ਨਹੀਂ ਕਰਨਾ ਚਾਹੀਦਾ। ਸੋ ਇਸ ਕਰਕੇ ਜਾਖੜ ਸਾਹਿਬ ਵੀ ਸਿਆਸਤਦਾਨ ਨੇ ਨਾ, ਆਫਟਰ ਆਪਦੀ ਪਾਰਟੀ ਦੀ ਸਿਆਸਤ ਕਰਨੀ ਹੈ। ਹੁਣ ਦੁਖਾਂਤ ਇਹ ਹੋ ਗਿਆ ਨਾ ਜੰਮੂ ਸਾਹਿਬ, ਵੀ ਇੱਕ ਅਸੂਲਾਂ ਦੀ ਸਿਆਸਤ ਹੁੰਦੀ ਹੈ, ਇੱਕ ਸਿਰਫ ਪਾਰਟੀ ਦੀ ਸਿਆਸਤ। ਤਾਂ ਬੰਦੇ ਨੇ ਆਪਦੀ ਪਾਰਟੀ ਵਾਸਤੇ ਕਰਨੀ ਹੁੰਦੀ ਹੈ, ਆਪਦੀ ਪਾਰਟੀ ਦੀ ਗੱਲ ਕਰਨੀ ਹੁੰਦੀ ਹੈ, ਪਰ ਉਹਦੇ ਵਿੱਚ ਜਿਹੜੇ ਮੂਲ ਅਸੂਲ ਨੇ ਉਹ ਨਹੀਂ ਛੱਡੀਦੇ। ਜਦ ਬੰਦਾ ਮੂਲ ਅਸੂਲ ਛੱਡ ਕੇ ਜਿਹਦੇ 'ਚ ਇਨਸਾਫ, ਭਾਈਚਾਰਾ ਹੋਰ ਹੋਵੇ, ਉਦੋਂ ਗੱਲ ਕਰਦਾ, ਫਿਰ ਇਹ ਮੰਨਿਆ ਜਾਂਦਾ ਹੈ ਵੀ ਇਹ ਇਕੱਲੀ ਸਸਤੀ ਸਿਆਸਤ ਕਰਦਾ ਹੈ, ਸੌੜੀ ਸਿਆਸਤ ਕਰਦਾ ਹੈ, ਇਹ ਵੱਡੇ ਹਿੱਤਾਂ ਦੀ ਸਿਆਸਤ ਨਹੀਂ ਕਰਦਾ। ਉਹ ਵੱਡੇ ਹਿੱਤ ਰਾਸ਼ਟਰ ਦੇ ਵੀ ਹੱਕ 'ਚ ਹੁੰਦੇ ਨੇ, ਉਹ ਸੂਬਿਆਂ ਦੇ ਵੀ ਹੱਕ 'ਚ ਹੁੰਦੇ, ਉਹ ਮਨੁੱਖਤਾ ਦੇ ਵੀ ਹੱਕ 'ਚ ਹੁੰਦੇ ਨੇ। ਉਹਦੀ ਸਿਆਸਤ ਕਰਨ ਦੀ ਬਜਾਏ ਇਹ ਤੰਗ ਨਜ਼ਰੀ ਦੀ ਸਿਆਸਤ ਕਰਦੇ ਨੇ, ਜਿਹਦੇ 'ਚ ਹਰ ਇੱਕ ਦੇ ਬੋਲਣ ਤੇ ਰੋਕ ਲਾ ਦਿਓ, ਜੋ ਮਰਜ਼ੀ ਕਰ ਲਓ। ਤੇ ਉਹ ਸਿਆਸਤ ਤੇ ਜਾਖੜ ਸਾਹਿਬ ਨੇ ਇਹ ਬਿਆਨ ਤਾਂ ਦਿੱਤਾ ਨਹੀਂ ਵੀ ਯਾਰ ਤੁਸੀਂ 75 ਚ ਐਮਰਜੈਂਸੀ ਲੱਗੀ ਸੀ, ਉਹਦੇ ਖਿਲਾਫ ਤਾਂ ਇਹਨਾਂ ਦੀ ਪਾਰਟੀ ਨੇ ਰੈਜ਼ੋਲੂਸ਼ਨ ਲਿਆ ਕੇ ਪਾਸ ਕਰਤਾ। ਜਿਹੜੇ 84 ਦੇ ਵਿੱਚ ਸਿੱਖ ਕਤਲੇਆਮ ਹੋਇਆ, ਜਿਹੜਾ 2002 ਦੇ ਵਿੱਚ ਮੁਸਲਮਾਨਾਂ ਦਾ ਕਤਲੇਆਮ ਕਰੇਗਾ, ਉਹਦੇ ਉੱਤੇ ਕਿਉਂ ਨਹੀਂ ਰੈਜ਼ੋਲੂਸ਼ਨ ਲੈ ਕੇ ਆਏ?